ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਅਸਥਾਨ ਦੇ ਅਸੀਂ ਦਰਸ਼ਨ ਕਰ ਰਹੇ ਆਂ ਇਹ ਭਾਈ ਮਨੀ ਸਿੰਘ ਜੀ ਦਾ ਸ਼ਹੀਦ ਗੰਜ ਹੈ ਫਿਲਹਾਲ ਇਸ ਗੁਰਦਾਰਾ ਸਾਹਿਬ ਤੋਂ ਇੱਕ ਟਰਾਂਸਪੋਰਟ ਕੰਪਨੀ ਦਾ ਕੰਮਕਾਸ ਜਿਹੜਾ ਉਹ ਚੱਲ ਰਿਹਾ ਚਰੋਕਣੇ ਸਮੇਂ ਤੋਂ ਸਿੱਖ ਸੰਗਤਾਂ ਦੀ ਮੰਗ ਵੀ ਹੈ ਕਿ ਇਹ ਪਾਵਨ ਸਥਾਨ ਸੇਵਾ ਸੰਭਾਲ ਵਾਸਤੇ ਸਿੱਖ ਸੰਗਤਾਂ ਦੇ سپرد ਕੀਤਾ ਜਾਏ। ਇਹਦੀ ਅਹਿਮੀਅਤ ਬੜੀ ਵੱਡੀ ਹੈ। ਇਹਦਾ ਜ਼ਿਕਰ ਗਿਆਨੀ ਗਿਆਨ ਸਿੰਘ ਨੇ ਵੀ ਕੀਤਾ ਹੈ ਕਿ ਜਹਾਂ ਸਿੰਘ ਥੇ ਅੰਗ ਕਟਾਈ ਦੱਬੀ ਵਿਪੂਤ ਤਾਹਾਂ ਹੈ। ਇਸ ਸਥਾਨ ਦੇ ਥੱਲੇ ਭਾਈ ਮਨੀ ਸਿੰਘ ਜੀ ਜਿਹਦੇ ਪੰਜ ਪੌਤਕ ਤਨ ਨੂੰ ਸੰਸਕਾਰ ਕਰਕੇ ਉਹਨਾਂ ਦੀ ਜਿਹੜੀ ਰਾਖ ਸੀ ਉਹ ਵੀ ਜਿਹੜਾ ਹੈ ਉਹ ਦਬਾਈ ਗਈ ਸੀ। ਤਾਹਾਂ ਸ਼ਹੀਦ ਗੰਜ ਅਬ ਉਹਨਾਂ ਦਾ ਜਗਤ ਪੂਜ ਭਲ ਹੈ ਸੋ ਭਾਈ ਗਿਆਨੀ ਗਿਆਨ ਸਿੰਘ ਲਿਖਦੇ ਨੇ ਕਿ ਇਹ ਸ਼ਹੀਦਗੰਗ ਜਿਹੜਾ ਹੈ ਭਾਈ ਮਨੀ ਸਿੰਘ ਜੀ ਦਾ ਇਹਦੀ ਸੰਗਤਾਂ ਜੜੀਆਂ ਹੈ ਉਹ ਬਹੁਤ ਸ਼ਿੱਦਤ ਸਦਕ ਦੇ ਨਾਲ ਪੂਜਾ ਕਰਦੀਆਂ ਨੇ ਸਨਮਾਨ ਦਿੰਦੀਆਂ ਨੇ ਇਹ ਮਸਤੀ ਦਰਵਾਜੇ ਦੇ ਅੰਦਰ ਹੈ ਮਸਤੀ ਦਰਵਾਜੇ ਕੇ ਅੰਦਰ ਗੰਜ ਸ਼ਹੀਦ ਸੁਸੋਹੀ ਪਾਈ ਭਗਤ ਸਿੰਘ ਪੁਜਾਰੀ ਲਾਇਕ ਤਹਾ ਆਤੋਹੀ ਯਾਨੀ ਗਿਆਨੀ ਗਿਆਨ ਸਿੰਘ ਮੁਤਾਬਕ ਉਸ ਵੇਲੇ ਪਾਈ ਭਗਤ ਸਿੰਘ ਇਸ ਅਸਥਾਨ ਦੇ ਪੁਜਾਰੀ ਸਨ ਔਰ ਮਸਤੀ ਦਰਵਾਜੇ ਦੇ ਅੰਦਰ ਇਹ ਸ਼ਹੀਦ ਗੰਜ ਜਿਹੜਾ ਹੈ ਬਣਿਆ ਹੋਇਆ ਜਿਹਦੇ ਅਸੀਂ ਦਰਸ਼ਨ ਕਰ ਰਹੇ ਹਾਂ ਬੇਸ਼ੱਕ ਹੁਣ ਕਿਲੇ ਦਾ ਦਰਵਾਜ਼ਾ ਜਿਹੜਾ ਹੈ ਬੰਦ ਹੈ ਗਿਆਨੀ ਗਿਆਨ ਸਿੰਘ ਜਦੋਂ ਇਹ ਲਿਖਦੇ ਨੇ ਉਦੋਂ ਵੀ ਇਹ ਦਰਵਾਜ਼ਾ ਬੰਦ ਸੀ ਅੱਬ ਦਰਵਾਜ਼ਾ ਜੋ ਇਕਾ ਬੰਦ ਸ਼ਹਿਰ ਤਿਸਤੇ ਹੈ ਅੱਜ ਵੀ ਇਹ ਦਰਵਾਜ਼ਾ ਬੰਦ ਹੈ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਕਿਉਂਕਿ ਮਸਿਆ ਵਾਲੇ ਦਿਨ ਹੋਈ ਸੀ ਰੋਜ ਉਹ ਮਾਵਸ ਕਾ ਥਾ ਸੋਉ ਸਿੰਘ ਸਰੀਰ ਬਖੇਰਾ ਤਾਤੇ ਜੋੜ ਮੇਲ ਉੱਡ ਉਛਵੈ ਤਾ ਹੈ ਹੋਤ ਮਸਿਆ ਕੇਰਾ ਇਸ ਲਈ ਮਸਿਆ ਦੇ ਦਿਨ ਅੱਜ ਵੀ ਗਿਆਨੀ ਗਿਆਨ ਸਿੰਘ ਲਿਖਦੇ ਨੇ ਕਿ ਇਸ ਸਥਾਨ ਦੇ ਉੱਤੇ ਜੋੜ ਮੇਲਾ ਹੁੰਦਾ ਹੈ ਭਾਵ ਕਿ ਮਸਿਆ ਵਾਲੇ ਦਿਨ ਇਸ ਸਥਾਨ ਦੇ ਉੱਤੇ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਸੀ ਇੱਕ ਸਾਈਕਲ ਯਾਤਰੀ ਭਾਈ ਸਾਹਿਬ ਭਾਈ ਤਨਨਾਥ ਸਿੰਘ ਜੀ ਨੇ ਵੀ ਇਸ ਸਥਾਨ ਦਾ ਜ਼ਿਕਰ ਕਰਦੇ ਹਾਂ ਲਿਖਿਆ ਕਿ ਇਸ ਸਥਾਨ ਦੇ ਨਾਲ ਹੀ ਪਾਈ ਰਾਮ ਸਿੰਘ ਜੀ ਜਿਹੜੇ ਗੁਜਰਾਤ ਚੋਂ 16000 Hindu ਲੜਕੀਆਂ ਨੂੰ ਛੁੜਾ ਕੇ ਮੁਗਲਾਂ ਤੋਂ ਲੈ ਕੇ ਆਏ ਸਨ ਉਹਨਾਂ ਦਾ ਵੀ ਸੀਸਗਨ ਜਿਹੜਾ ਹੈ ਉਹ ਬਣਿਆ ਹੋਇਆ ਸੀ ਜਿਹੜੇ ਪਾਈ ਧਾਨਾ ਸਿੰਘ ਜੀ ਨੇ ਉਹਨਾਂ ਦੇ ਮੁਤਾਬਕ ਕਿ ਮੈਂ ਜਦੋਂ ਇਸ ਸਥਾਨ ਦੇ ਦਰਸ਼ਨ ਕੀਤੇ ਤੇ ਇੱਕ ਇਤੇ ਹੱਥ ਲੇਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 52 ਰੂਪ ਵੀ ਸੁਭਾਇ ਮਾਨਸੀ 1860 ਬਿਕਰਮੀ ਪਾਦੋਵਦੀ ਦਾਸ ਨੂੰ ਉਹ ਪਾਵਨ ਸਰੂਪ ਤਿਆਰ ਹੋਇਆ ਸੀ ਉਹਦੇ ਉੱਤੇ ਤਰੀਕ ਲਿਖੀ ਸੀ ਬੜੇ ਛੋਟੇ ਆਕਾਰ ਦਾ ਇਹ ਪਾਵਨ ਸਰੂਪ ਸੀ ਇੱਕ ਗਿੱਠ ਦੇ ਬਰਾਬਰ ਅੱਠ ਰੰਗਾਂ ਦੀ ਸ਼ਿਆਹੀ ਸੀ ਕਾਗਜ਼ ਵੀ ਅੱਠ ਰੰਗ ਦਾ ਸੀ ਕਸ਼ਮੀਰੀ ਕਾਗਜ਼ ਸੀ ਤੇ 1422 ਪੰਨੇ ਜਿਹੜੇ ਸੀ ਇਸ ਬੀੜ ਦੇ ਸਨ ਔਰ ਸਭ ਤੋਂ ਖੂਬਸੂਰਤ ਗੱਲ ਭਾਈ ਤਾਨਾ ਸਿੰਘ ਨੇ ਲਿਖੀ ਹੈ ਕਿ ਭਾਈ ਮਨੀ ਸਿੰਘ ਜੀ ਦੇ ਇਸ ਸਥਾਨ ਦੇ ਉੱਤੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੀ ਉਹਦੇ 100 ਕਿਆਸੀ ਅੰਗ ਤੇ ਇੱਕ ਪਾਤਸ਼ਾਹੀ ਚੌਥੀ ਦਾ ਹੁਕਮਨਾਮਾ ਜਿਹੜਾ ਹੈ ਉਹ ਲਿਖਿਆ ਸੀ ਜਿਹਦੇ ਵਿੱਚ ਸ਼ਬਦ ਸਨ ਚੌਥੀ ਪਾਤਸ਼ਾਹੀ ਦਾ ਸਿੱਖ ਸੰਗਤ ਕੀ ਸੇਵ ਕੀਤੀ ਤੇ ਗੁਰੂ ਗਤ ਰਾਮਦਾਸ ਗੁਰੂ ਬੀਣ ਲਾਲ ਚੰਦ ਸਰਬੱਤ ਸੰਗਤ ਗੁਰੂ ਲਏਗਾ ਰਾਮਦਾਸ ਜੀ ਕਰ ਜੋੜੇ ਸਤ ਜੀ ਪਾਸੋਂ ਮਨਜ਼ੂਰ ਕੀਤਾ ਸੰਗਤ ਜੀ ਪਰ ਦੇਆ ਗੁਰੂ ਤੋ ਸਾਡੀ ਰੱਖੇਗਾ ਸਾਡੇ ਪਰ ਗੁਰੂ ਕੀ ਮਿਹਰ ਹੋਏਗੀ ਇਹ ਭੀੜ ਭਾਈ ਮਨੀ ਸਿੰਘ ਜੀ ਦੇ ਪਾਸ ਸੀ ਜੋ ਸ਼ਹੀਦ ਹੋਣ ਤੋਂ ਪਹਿਲਾਂ ਉਹਨਾਂ ਨੇ ਲਾਹੌਰ ਦੀ ਸੰਗਤ ਨੂੰ ਦਿੱਤੀ ਸੀ ਇੱਕ ਪੁਜਾਰੀ ਸੀ ਉਸ ਪੁਜਾਰੀ ਨੇ ਇਸ ਭੀੜ ਨੂੰ ਭਾਈ ਤਾਨਾ ਸਿੰਘ ਲਿਖਦੇ ਨੇ ਕਿ 25 ਰੁਪਏ ਦੇ ਵਿੱਚ ਇੱਕ ਚਟਕਈ ਸਿੰਘ ਦੇ ਪਾਸ ਜਿਹੜਾ ਹੈ ਉਹ ਦੇ ਦਿੱਤਾ ਸੀ ਬਾਅਦ ਵਿੱਚ ਸੰਗਤ ਨੇ 25 ਰੁਪਏ ਦੇ ਕੇ ਉਹ ਪਾਵਨ ਢੀੜ ਵਾਪਸ ਲਿਆ ਕੇ ਇਸ ਸ਼ਹੀਦ ਗੰਗ ਸਾਹਿਬ ਦੇ ਸਥਾਨ ਦੇ ਉੱਤੇ ਸਭਾਇਮਾਨ ਕੀਤੀ ਔਰ ਜੋ ਤਕਰੀਬਨ 7 ਸਾਲ ਪਹਿਲਾਂ ਦੀ ਗੱਲ ਹੈ ਸਿੱਖ ਇਤਿਹਾਸ ਦਾ ਇਹ ਬਹੁਤ ਅਹਿਮ ਸਥਾਨ ਹੈ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਇੱਥੇ ਅੱਠ ਕੌਨਾ ਇੱਕ ਚੌਂਕੜਾ ਬਣਿਆ ਹੋਇਆ ਸੀ ਤੇ ਨਾਲ ਹੀ ਸੱਜੇ ਪਾਸੇ ਭਾਈ ਰਾਮ ਸਿੰਘ ਜੀ ਸ਼ਹੀਦ ਦਾ ਸ਼ਹੀਦ ਗੰਜ ਵੀ ਮੌਜੂਦ ਸੀ ਬੜਾ ਵੱਡਾ ਇਹ ਅਸਥਾਨ ਸੀ ਇੱਥੇ ਲੰਗਰ ਵੀ ਚੱਲਦਾ ਸੀ ਇੱਥੇ ਸੰਗਤਾਂ ਜਿਹੜੀਆਂ ਹੈ ਉਹ ਰਹਾਇਸ਼ ਵੀ ਕਰਦੀਆਂ ਸੀ ਉੱਪਰ ਚੜ ਕੇ ਜਦੋਂ ਇਸ ਅਸਥਾਨ ਦੇ ਦੇਖਿਆ ਤੇ ਇਸ ਅਸਥਾਨ ਦਾ ਗੁੰਬਦ ਵੀ ਜਿਹੜਾ ਹੈ ਉਹ ਬਿਲਕੁਲ ਉਸੇ ਸੁਰੱਖਿਅਤ ਹਾਲਤ ਦੇ ਵਿੱਚ ਮੌਜੂਦ ਜਿਹੜਾ ਹੈ ਉਹ ਦਿਖਾਈ ਦਿੰਦਾ ਹੈ ਇਹ ਜਿਸ ਅਸਥਾਨ ਦੇ ਅਸੀਂ ਦਰਸ਼ਨ ਕਰ ਰਹੇ ਹਾਂ ਇਹ ਲਾਹੌਰ ਦੇ ਵਿੱਚ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਅਸਥਾਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ